ਸ਼ਾਇਦ ਹੋ ਸਕਦਾ ਤੁਹਾਡੇ ਵਾਸਤੇ ਥੋੜੀ ਹੈਰਾਨੀ ਵਾਲੀ ਗੱਲ ਵੀ ਹੋਵੇ ਕਿ ਬੱਚੀ ਲੰਬੀ ਹਲਕੇ ਤੋਂ ਹੈ ਔਰ ਫੇਸਬੁੱਕ ਨੇ ਐਕਚੁਅਲੀ ਇਹਨੂੰ ਜਿਹੜਾ ਫੇਮਸ ਕੀਤਾ, ਮੈਂ ਠੀਕ ਹੈ ਨਾ? ਤੋ ਇਸ ਵੇਲੇ ਜਿਹੜਾ ਜੀ ਵੱਖ-ਵੱਖ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਵਾਸਤੇ ਇਹ ਪ੍ਰਚਾਰ ਜਿਹੜਾ ਕਰ ਰਹੀ ਹੈ। ਬੇਟਾ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ, ਮੈਨੂੰ ਪਤਾ ਨਵੀਂ ਜਨਰੇਸ਼ਨ ਹੈ ਇਹ, ਪਰ ਫਿਰ ਵੀ ਮਾਪੇ ਅਕਸਰ ਕੁੜੀਆਂ ਨੂੰ ਘੱਟ ਪਰਮਿਸ਼ਨ ਦਿੰਦੇ ਹੁੰਦੇ, ਤੁਹਾਨੂੰ ਇਹ ਇਜਾਜ਼ਤ ਕਿਵੇਂ ਮਿਲੀ ਹੈ?
ਨਹੀਂ, ਐਕਚੁਅਲ ਚ ਮੈਂ ਇਨਸਪਾਇਰ ਹੀ ਮੇਰੇ ਪਾਪਾ ਤੋਂ ਹੋਈ ਹੈਗੀ ਆ। ਮਤਲਬ ਉਹਨਾਂ ਨੇ ਬੋਲਣ ਦਾ ਟੈਲੈਂਟ ਦਿੱਤਾ ਸੀਗਾ, ਸਿਖਾਇਆ ਕਿਵੇਂ ਬੋਲਣਾ ਹੀ।
ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
ਮੈਂ B S C first year non medical.
ਤੇ ਉਹ ਛੁੱਟੀਆਂ ਲਈਆਂ ਹੁਣ?
ਮੇਰੇ ਐਗਜ਼ਾਮ ਹੁਣੇ ਖਤਮ ਹੋਇਆ, ਸੋ ਕਾਲਜ ਹਲੇ ਛੁੱਟੀਆਂ ਚੱਲ ਰਹੀਆਂ ਈ।
ਤੁਸੀਂ ਕਿਉਂਕਿ ਜਿਹੜੇ ਨਵੀਂ ਜਨਰੇਸ਼ਨ ਹੈ, ਸੰਘਾ ਸਾਹਿਬ ਵੀ ਮੇਰਾ ਖਿਆਲ ਮੇਰੇ ਨਾਲ ਸਹਿਮਤ ਹੋਣਗੇ। ਸੰਘਾ ਸਾਹਿਬ, ਨਵੀਂ ਜਨਰੇਸ਼ਨ ਕਿਤਾਬਾਂ ਤਾਂ ਪੜ੍ਹਦੀ ਨਹੀਂ ਨਾ ਉਹਨੂੰ ਪਤਾ, ਇਹ ਜਦੋਂ ਬੱਚੀ ਬੋਲਦੀ ਹੈ ਜਿਹੜੇ ਸ਼ੇਅਰ ਵਗੈਰਾ ਉਹਦੇ ਵਿੱਚ ਉਹ ਕਮਾਲ ਦੇ ਬੋਲਦੀ ਹੈ।
ਮੈਂ ਕਹਿੰਦਾ ਭਾਜੀ ਪੁੱਛੋ ਕੋਈ ਨਾ, ਮੈਂ ਕਹਿੰਦਾ ਇਹਦੀ ਖੇਡਣ ਦੀ ਉਮਰ ਹੈ ਭਾਜੀ, ਤੇ ਗੱਲਾਂ ਇਨਕਲਾਬ ਦੀਆਂ, ਭਗਤ ਸਿੰਘ ਹਨਾ, ਜਿਨ੍ਹਾਂ ਦੀ ਜਿਨ੍ਹਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਉਹਨਾਂ ਨੇ ਨਹੀਂ ਭਾਜੀ ਕੀਤੀਆਂ, ਇਹ ਬੱਚੀ ਨੇ ਕੀਤੀਆਂ। ਮੈਂ ਸਗੋਂ ਬਹੁਤ ਇਹ ਤੋਂ ਇਨਸਪਾਇਰ ਹਾਂ। ਸੋ ਮੈਨੂੰ ਬਹੁਤ ਵਧੀਆ ਲੱਗਾ ਕਿ ਯਾਰ ਇੰਨੀ ਛੋਟੀ ਉਮਰ ਹੈ ਤੇ ਅਸੀਂ ਅੱਜ ਸਾਡੀ ਅੱਜ ਸੋਚ ਬਦਲੀ ਆ, ਤੇ ਇਹ ਬੱਚੀ ਦੀ ਦਿਲੋਂ ਹਨਾ ਬਹੁਤ ਵਧੀਆ ਗੱਲਾਂ ਕੀਤੀਆਂ। ਮੈਂ ਕਹਿੰਦਾ ਪ੍ਰਮਾਤਮਾ ਤੈਨੂੰ ਲੰਬੀ ਉਮਰ ਦੇਵੇ, ਮੇਰੀ ਉਮਰ ਵੀ ਤੈਨੂੰ ਭੈਣੇ ਲੱਗੇ ਹਨਾ।
ਸੰਘਾ ਸਾਹਿਬ, ਅਕਸਰ ਜਿਹੜੇ ਕਲਾਕਾਰ ਨੇ ਨਾ ਉਹ ਆਪਣੀ ਜ਼ਿੰਮੇਵਾਰੀ ਤੋਂ ਮੁਨਕਰ ਹੋ ਜਾਂਦੇ ਆ ਇਹੋ ਜਿਹੇ ਟਾਈਮ ਦੇ ਉੱਤੇ। ਇਸ ਚੀਜ਼ ਦਾ ਐਪਰੀਸ਼ੀਏਟ ਅਸੀਂ ਤੁਹਾਨੂੰ ਵੀ ਕਰਦੇ ਹਾਂ ਕਿ ਤੁਸੀਂ ਪਿੰਡੋਂ ਪਿੰਡੀ ਜਿਹੜਾ ਜੀ ਉਹ ਫਿਰ ਰਹੇ ਹੋ, ਤੁਹਾਨੂੰ ਕਿਹੜੀ ਚੀਜ਼ ਨੇ ਇਨਸਪਾਇਰ ਕੀਤਾ?
ਬਸ ਮੈਨੂੰ ਆਹੇ ਜੀ ਭਾਜੀ ਦਾ ਅੱਜ ਆਪ ਚ ਆਇਆ, ਮੈਂ ਤਾਂ ਪਿਛਲੇ ਸਾਲ ਵੀ ਆਪ ਨੂੰ ਵੋਟਾਂ ਪਾਈਆਂ, ਕਿਉਂਕਿ ਮੈਨੂੰ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਬਹੁਤ ਵਧੀਆ ਲੱਗੀ। ਉਹ ਆਪਾਂ ਜਾਈਦਾ ਤੁਹਾਡੇ ਕੋਲ ਬਾਹਰ ਪਤਾ ਹਨਾ, ਜਦੋਂ ਅਸੀਂ ਕੈਨੇਡਾ ਅਮਰੀਕਾ ਜਾਂਦੇ ਆ ਤੇ ਸਾਨੂੰ ਪਤਾ ਉੱਥੇ ਕਿੰਨਾ ਸੋਹਣਾ ਸਿਸਟਮ ਆ, ਕਿਸੇ ਨੂੰ ਘੂਰ ਨਹੀਂ ਪਾ ਸਕਦੇ। ਤੇ ਅਸੀਂ ਸਾਨੂੰ ਪਤਾ ਆ, ਮੈਨੂੰ ਕੌਨਫੀਡੈਂਸ ਆ ਵੀ ਇਹ ਕੰਮ ਹੋ ਸਕਦਾ, ਸਾਡਾ ਇੰਡੀਆ ਬਹੁਤ ਵਧੀਆ ਬਣ ਸਕਦਾ ਜੇ ਜੁਝਾਰੂ ਨੇਤਾ ਆ ਜਾਣ, ਜਿਹੜੇ ਇਮਾਨਦਾਰ ਲੀਡਰ ਆ ਜਾਣ। ਤੇ ਮੈਂ ਉਹਨਾਂ ਦੀ ਸੋਚ ਤੋਂ ਪ੍ਰਭਾਵਿਤ ਹਾਂ। ਭਾਜੀ ਨਾਲ ਤਾਂ ਮੈਂ ਪਹਿਲਾਂ ਹੀ ਪ੍ਰਭਾਵਿਤ ਸੀ, ਇਮਾਨਦਾਰ ਆ ਭਾਜੀ। ਸੋ ਉਹਨਾਂ ਦੀ ਸੋਚ ਤੋਂ ਮੈਂ ਪ੍ਰਭਾਵਿਤ ਹੋ ਕੇ ਮੈਂ ਆਪ ਆਮ ਆਮ ਆਦਮੀ ਪਾਰਟੀ ਜੁਆਇਨ ਕੀਤੀ। ਸੋ ਮੈਂ ਤਾਂ ਮੈਂ ਆਪਣੀਆਂ ਫਿਲਮਾਂ ਵੀ ਛੱਡ ਕੇ ਸਗੋਂ ਕੱਲ ਆ ਉਹਨਾਂ ਨੂੰ ਇੱਕ ਸੀਨ ਕਰਕੇ ਮੈਂ ਫੇਰ ਦੁਬਾਰਾ ਆ ਜਾਣਾ ਭਾਜੀ ਦੇ। ਸੋ ਕੋਈ ਨਹੀਂ, ਮੈਂ ਆਪਣੀ ਮੇਰੇ ਮੇਰਾ ਦਿਲ ਕਹਿੰਦਾ ਵੀ ਸਾਡਾ ਪੰਜਾਬ ਸੋਹਣਾ ਹੋਣਾ ਚਾਹੀਦਾ ਹੈ, ਸਾਡੀ ਕੰਟਰੀ ਸੋਹਣੀ ਹੋਣੀ ਚਾਹੀਦੀ ਹੈ।
ਬੇਟਾ, ਮੈਂ ਤੁਹਾਡੇ ਤੋਂ ਲਾਸਟ ਸਵਾਲ ਜਿਹੜਾ ਇਹ ਜਿਹੜਾ ਪੁੱਛਣਾ ਕਿ ਮਾਲਵੇ ਦੇ ਵਿੱਚ ਤਾਂ ਅਵੇਅਰਨੈਸ ਬਹੁਤ ਜ਼ਿਆਦਾ ਹੋ ਗਈ, ਤੇ ਮਾਝੇ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਮਾਲਵੇ ਨਾਲੋਂ ਬਹੁਤ ਘੱਟ ਹੈ?
ਨਹੀਂ, ਐਪ ਜਾਂ ਨਹੀਂ ਆਪਾਂ ਕਹਿ ਸਕਦੇ ਕਿ ਲੋਕ ਵੋਟਾਂ ਜ਼ਰੂਰ ਪਾਉਣਗੇ, ਜੁੜੇ ਹੋਏ ਆ ਲੋਕ। ਸੋ ਅੱਗੇ ਟਾਈਮ ਆ ਰਿਹਾ, ਗ੍ਰਾਫ ਆਮ ਆਦਮੀ ਪਾਰਟੀ ਦਾ ਇਨਕਰੀਜ਼ ਹੁੰਦਾ ਜਾ ਰਿਹਾ, ਸੋ ਵੋਟ ਓਨੀ ਹੀ ਮਾਲਵੇ ਚੋਂ ਜਾਏਗੀ, ਓਨੀ ਹੀ ਮਾਝੇ ਚੋਂ ਜਾਏਗੀ, ਸੋ ਲੋਕ ਇੱਥੋਂ ਵੀ ਬਹੁਤ ਅੱਗੇ ਆਉਣਗੇ।
ਜਦੋਂ ਤੁਸੀਂ ਕਾਲਜ ਜਾਂਦੇ ਹੋ ਤੇ ਜਿਹੜੇ ਕਿਉਂਕਿ ਯੂਥ ਜਿਹੜਾ ਉਹ ਬਹੁਤ ਵੱਡਾ ਜੁੜਿਆ ਹੋਇਆ ਚੇਂਜ ਦੇ ਨਾਲ, ਰੀਜ਼ਨ ਕੀ ਹੈ? ਜਸਟ ਹੋਪ ਜਾਂ ਕੋਈ ਹੋਰ ਕਾਰਨ ਹੈ?
ਦੇਖੋ ਜੀ, ਫਿਲਹਾਲ ਤਾਂ ਸਾਰੇ ਪੰਜਾਬ ਨੂੰ ਵਧੀਆ ਬਣਾਉਣਾ ਚਾਹੁੰਦੇ ਆ, ਇੱਕ ਵਿਕਾਸ ਚਾਹੁੰਦੇ ਆ ਪੰਜਾਬ ਦੇ ਵਿੱਚ। ਆਪਾਂ ਨੂੰ ਪਤਾ ਦਸ ਸਾਲਾਂ ਦੇ ਵਿੱਚ ਅਕਾਲੀਆਂ ਨੇ ਪੰਜਾਬ ਦਾ ਵਿਕਾਸ ਨਹੀਂ ਕੀਤਾਗਾ, ਲੁੱਟ ਕੇ ਖਾਧਾ। ਜਿਹੜਾ ਹੁਣ ਆਪਾਂ ਨੂੰ ਦਸ ਸਾਲਾਂ 'ਚ ਮਤਲਬ ਐਂਡਿੰਗ ਟਾਈਮ ਤੇ ਬਿਲਕੁਲ ਦੇ ਰਿਹਾ ਗਲੀਆਂ ਨਾਲੀਆਂ ਵੀ ਆਪਣੇ ਤੋਂ ਦਸ ਸਾਲ ਲਏ ਹੋਏ ਆ, ਉਹਨਾਂ ਦੇ ਬਦਲੇ ਦੇ ਰਹੇ ਆ। ਜਿਹੜੇ ਪੈਸੇ ਲਾ ਰਹੇ ਉਹ ਵੀ ਆਪਣੀਆਂ ਜੇਬਾਂ 'ਚੋਂ ਕੱਢੇ ਹੋਏ ਆ। ਸੋ ਜਸਟ ਇੱਕ ਪੰਜਾਬ ਦੇ ਵਿੱਚ ਚੇਂਜ ਚਾਹੁੰਦੇ ਆ ਇਸ ਟਾਈਮ।
ਬਸ ਤੈਨੂੰ ਤਾਂ ਅਸੀਂ ਚੈਨਲ ਵੱਲੋਂ ਇਹੀ ਕਹਾਂਗੇ ਬੇਟਾ ਕਿ ਜਿਉਂਦੀ ਰਹਿ ਧੀਏ, ਤੇਰੇ ਵਰਗੀਆਂ ਜਿਹੜੀਆਂ ਧੀਆਂ ਉਹ ਸਾਰਿਆਂ ਦੇ ਘਰਾਂ 'ਚ ਹੋਣ।
Thank you.
Thank you Sangha ਸਾਹਿਬ, ਬੜੀ ਮਿਹਰਬਾਨੀ।
ਮਹਾਰਾਜ, ਤੁਹਾਡਾ ਵੀ ਧੰਨਵਾਦ ਬਹੁਤ। ਮੈਨੂੰ ਪਤਾ ਤੁਹਾਡੇ ਤੇ ਵੀ ਤੁਹਾਡੇ ਤੁਹਾਨੂੰ ਤੁਸੀਂ ਵੀ ਲੋਕਾਂ ਨੂੰ ਬਹੁਤ, ਤੁਸੀਂ ਯੂਥ ਨੂੰ ਬਹੁਤ ਇਨਸਪਾਇਰ ਕਰਦੇ ਹੋ ਜਦੋਂ ਲਾਈਵ ਹੁੰਦੇ। ਮੈਂ ਤੁਹਾਡਾ ਬਹੁਤ ਮੈਂ ਦੇਖਿਆ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਆਪਣਾ ਸਾਰਾ ਕੁਝ ਛੱਡ ਕੇ ਯਾਰ ਇੱਕ ਸੋਚ ਨੂੰ ਲੈ ਕੇ ਤੁਹਾਡਾ ਦਿਲ ਕਹਿੰਦਾ ਵੀ ਨਹੀਂ, ਸਾਡੀ ਕੰਟਰੀ ਵਧੀਆ ਹੋਵੇ, ਸਾਡਾ ਖਾਸ ਕਰਕੇ ਪੰਜਾਬ ਵਧੀਆ ਹੋਵੇ। ਸੋ ਮੈਂ ਤੁਹਾਨੂੰ ਵੀ ਸਲੂਟ ਕਰਦਾ ਤੇ ਆਪ ਦੇ ਜਿੰਨੇ ਵੀ ਵਧੀਆ ਲੀਡਰ ਵਿੱਚ ਆਉਣਗੇ, ਉਹ ਸਗੋਂ ਪੰਜਾਬ ਦਾ ਭਵਿੱਖ ਸਵਾਰਨਗੇ, ਪੰਜਾਬ ਦਾ ਹੀ ਨਹੀਂ, ਸਾਡੇ ਇੰਡੀਆ ਦਾ। ਤੇ ਜਦੋਂ ਮੈਂ ਤਾਂ ਮੇਰੇ ਮੇਰਾ ਪੰਨੂ ਸਾਹਿਬ, ਮੈਂ ਗਾਣਾ ਸੁਣਾਉਣਾ, ਕੋਈ ਗੱਲ ਨਹੀਂ। ਪੰਨੂ ਸਾਹਿਬ, ਮੇਰੀਆਂ ਇੱਕ ਨਾ ਅੱਖਾਂ 'ਚ ਸੁਪਨਾ ਆ। ਲੋਕੀ ਸੁਪਨਾ ਲੈਂਦੇ ਆ ਸੌਂ ਕੇ, ਮੈਂ ਆਹ ਦੇਖੋ ਮੈਂ ਖੋਲੀ ਆ ਨਾ ਤੇ ਮੇਰੇ ਹੁਣ ਵੀ ਉਹ ਸੁਪਨੇ 'ਚ ਅਰਵਿੰਦ ਕੇਜਰੀਵਾਲ ਜੀ ਹੈ ਨਾ ਪੀਐਮ ਬਣ ਕੇ ਤੁਰੇ ਫਿਰਦੇ, ਹਰ ਸਟੇਟ ਦੇ ਹਰ ਉਦਾਂ ਹੀ, ਕੋਈ ਰੈੱਡ ਬੱਤੀ ਨਹੀਂ, ਕੋਈ ਉਦਾਂ ਦੀ ਨਹੀਂ, ਹਰ ਬੰਦੇ ਨੂੰ ਹੁੰਦਾ ਵੀ ਤੈਨੂੰ ਕੀ ਪ੍ਰੋਬਲਮ ਆ, ਇਦਾਂ ਕਰਦੇ ਫਿਰਦੇ। ਉਹ ਮੈਨੂੰ ਉਹ ਮੈਨੂੰ ਸੱਚੀ ਲੱਗਦਾ, ਉਹ ਮੈਨੂੰ ਬਸ ਕਹਿੰਦਾ ਵੀ ਉਹ ਉਹ ਭਗਤ ਸਿੰਘ ਨੇ ਆਪ ਹੀ, ਉਹ ਸੁਖਦੇਵ ਉਹਨਾਂ ਨੇ, ਊਧਮ ਸਿੰਘ ਉਹਨਾਂ ਨੇ ਭੇਜਿਆ ਵੀ ਜਾਓ ਬਈ ਤੁਸੀਂ ਹੁਣ ਤੁਸੀਂ ਸਾਡੀ ਜਿਹੜੀ ਜਗਾਈ ਜੋਤ ਆ ਉਹਨੂੰ ਫੜ ਲਓ। ਉਹ ਮਿਸਾਲ ਫੜੀ ਆ, ਇਹ ਜਗਣੀ ਆ ਪੰਨੂ ਸਾਹਿਬ। ਤੇ ਉਹ ਜਿਹੜੇ ਮੈਂ ਉੱਪਰ ਗਾਣਾ ਵੀ ਸੁਣਾ ਕੇ ਆਇਆ, ਕਦੇ ਕਾਂਗਰਸ ਕਦੇ ਅਕਾਲੀ ਲੁੱਟ ਪੰਜਾਬ ਨੂੰ ਕਰ ਗਏ ਖਾਲੀ, ਕਦੇ ਕਾਂਗਰਸ ਕਦੇ ਅਕਾਲੀ ਲੁੱਟ ਪੰਜਾਬ ਨੂੰ ਕਰ ਗਏ ਖਾਲੀ, ਵੱਜਦੀ ਦੋ ਤਿੰਨ ਤਾਲੀ ਸਭ ਨੂੰ ਗੱਲ ਸਮਝਾਇਓ ਜੀ, ਜੇ ਆਪਣਾ ਆਪ ਬਚਾਉਣਾ ਝਾੜੂ ਦਾ ਬਟਨ ਦਬਾਇਓ ਜੀ, ਜੇ ਆਪਣਾ ਆਪ ਬਚਾਉਣਾ ਝਾੜੂ ਤੇ ਮੋਹਰਾਂ ਲਾਇਓ ਜੀ। ਓ ਸੋ ਮੇਰੀ ਸੋਚ ਹੈ ਜੀ, ਮੈਂ ਚਲੋ ਕਿਸੇ ਦਾ ਕੋਈ ਡਰ ਨਹੀਂ, ਕੋਈ ਨਹੀਂ। ਸੋ ਧੰਨਵਾਦ ਤੁਹਾਡਾ, ਤੁਸੀਂ ਇੰਨਾ ਐਪਰੀਸ਼ੀਏਟ ਕਰ ਰਹੇ ਹੋ। ਸੋ ਇੱਕ ਦਿਨ ਤਾਂ ਇਨਕਲਾਬ ਆਉਣਾ ਹੀ ਆਉਣਾ।